ਚੰਡੀਗੜ੍ਹ ਤੇ ਯੂਨੀਵਰਸਿਟੀ ਦੇ ਵਿੱਚ ਜਿੰਨਾ ਮਰਜ਼ੀ ਕੋਈ ਖੱਬੀ ਖਾਨ ਸਰਦਾਰ ਹੋਵੇ ਜਾਂ ਹਿੰਦੂ ਹੋਵੇ ਜਾਂ ਸਿੱਖ ਹੋਵੇ, ਜਿਹੜਾ ਮਰਜ਼ੀ ਹੋਵੇ, ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਕੱਪੜੇ ਪਾ ਕੇ ਆ ਨਹੀਂ ਸਕਦਾ।
ਹੂੰ।
ਕਹਿਣ ਨੂੰ ਨਾ ਪੰਜਾਬ ਯੂਨੀਵਰਸਿਟੀ ਹੈ ਤੇ ਪੰਜਾਬ ਦੀ ਘੋਰ ਦੁਸ਼ਮਣ ਹੈ, ਪੰਜਾਬ ਦੇ ਸੱਭਿਆਚਾਰ ਦੀ ਤੇ ਪਛਾਣ ਦੀ ਦੁਸ਼ਮਣ ਯੂਨੀਵਰਸਿਟੀ ਹੈ ਉਹ।
ਜਿਹੜੀ ਪੰਜਾਬੀ ਯੂਨੀਵਰਸਿਟੀ ਉੱਥੇ ਵੀ ਤੁਹਾਨੂੰ ਦਿਖਾ ਦਿਓ ਪੰਜਾਬੀ ਕੀ, ਉਹ ਵੀ ਮਿੱਟੀ ਪਲੀਤ ਕਰ ਰਹੇ।
ਹਾਂ ਬਿਲਕੁਲ,
ਉਹ ਅੱਜ ਤੱਕ ਨਹੀਂ ਦੱਸ ਸਕੇ ਵੀ ਯੂਨੀਵਰਸਿਟੀ ਨੂੰ ਪੰਜਾਬੀ ਮੈਂ ਕਿਆ ਕਹਾ।
ਮਿੱਟੀ ਪਲੀਤ ਕਿਆ ਕਿਹਾ,
ਉਹ ਬਣੀ ਤਾਂ ਇਸੀ ਵਾਸਤੇ ਵੀ ਸ਼ਬਦ ਘੜਨੇ, ਇੱਕ ਨਹੀਂ ਘੜ ਸਕੇ ਉਹ।
ਸ਼ਬਦ ਘੜਨੇ ਇੱਕ ਨਹੀਂ ਘੜਿਆ, ਘੜ ਸਕੇ। ਬਸ ਪੰਜਾਬ ਯੂਨੀਵਰਸਿਟੀ ਚਲੇ ਗਏ, ਅੰਗਰੇਜ਼ੀ ਦੀ ਐਮਏ ਕਰਦੇ ਸੀ।
ਹੂੰ
ਅੰਗਰੇਜ਼ੀ ਮਹਿਕਮਾ ਹੋਵੇ ਤੇ ਉੱਥੇ ਕੁੜਤਾ ਚਾਦਰਾ, ਉਲਟੀ ਗੰਗਾ ਪਹਾੜ ਨੂੰ।
ਹੂੰ।
ਅੰਤ ਨੂੰ ਜੀ ਗੱਲ ਪਹੁੰਚਦੀ ਪਹੁੰਚਦੀ ਵਾਈਸ ਚਾਂਸਲਰ ਕੋਲੇ ਚਲੀ ਗਈ, ਸੂਰਜ ਭਾਨ ਕੋਲੇ, ਲਾਣੇਦਾਰ ਪੂਰਾ।
ਯੂਨੀਵਰਸਿਟੀ ਤੇ ਲਾਣੇਦਾਰ। ਅੱਛਾ, ਇਹ ਚੀਜ਼ ਹੋਰ ਹੈ, ਹਮਾਰੀ ਯੂਨੀਵਰਸਿਟੀ ਪੰਜਾਬੀ ਉਹ ਵੀ ਨਹੀਂ ਦੱਸ ਸਕੀ, ਉਹ ਹਿੰਦੀ ਮਾ ਵਾਈਸ ਚਾਂਸਲਰ ਉਪ ਕੁਲਪਤੀ ਕਹਾ, ਪੰਜਾਬੀ ਮਾ ਕਿਆ ਕਹਾ?
ਹਾਂ ਬਸ ਇਹਨਾਂ ਕੋਲ ਸ਼ਬਦ ਹੀ ਕੋਈ ਨਹੀਂ, ਬਣਾਉਣੇ ਨਹੀਂ। ਇਹ ਸ਼ੁਕਰ ਇਹ ਪਤੀ ਤੋਂ ਸ਼ੁਰੂ ਹੁੰਦੇ ਨੇ।
ਗੁਲਗੁਲਾ ਕਹਿ ਦਿਓ। ਨਹੀਂ, ਗੁਲਗੁਲਾ ਕਹਿ ਦਿਓ।
ਹਾਂ ਮੈਂ ਜੀ ਇਹ ਪਤੀ ਤੋਂ ਸ਼ੁਰੂ ਕਰਦੇ ਨੇ ਤੇ ਰਾਸ਼ਟਰਪਤੀ ਤੱਕ ਜਾਂਦੇ ਆ।
ਪਤੀ ਹੈ।
ਹਾਂ ਹਾਂ ਹਾਂ, ਠੀਕ ਹੈ ਨਾ।
ਹਾਂਜੀ, ਅੱਛਾ ਠੀਕ ਹੈ, ਸੂਰਜ ਭਾਨ ਕੋਲ ਚਲੋ।
ਉਹਦੇ ਕੋਲੇ ਆਏ, ਮੈਨੂੰ ਸੱਦ ਲਿਆ ਤੇ ਮੈਂ ਨਾਲ ਦੇ ਬੰਦੇ ਨੂੰ ਕਹਾ ਵੀ ਕੀ ਗੱਲ ਗਈ, ਮੈਨੂੰ ਕਿਉਂ ਸੱਦਿਆ, ਸੁੱਖ ਤਾਂ ਹੈ?
ਹੂੰ ਹੂੰ
ਮੈਂ ਕੋਸ਼ਿਸ਼ ਕਰੀ ਜਾਵਾਂ ਵੀ ਯਾਰ ਕੋਈ ਸ਼ਰਾਬ ਪੀ ਕੇ ਲਲਕਾਰਾ ਵੀ ਨਹੀਂ ਮਾਰਿਆ, ਕੋਈ ਪੰਗਾ ਵੀ ਨਹੀਂ ਲਿਆ, ਕੋਈ ਭੰਨ ਤੋੜ ਵੀ ਨਹੀਂ ਕੀਤੀ।
ਹੂੰ ਹੂੰ।
ਉੱਥੇ ਮੁੰਡੇ ਨਾ ਰਾਤ ਨੂੰ ਸ਼ਰਾਬਾਂ ਪੀ ਕੇ ਲਲਕਾਰੇ ਲਲਕੂਰੇ ਮਾਰ ਦਿੰਦੇ ਸੀ, ਕੁੜੀਆਂ ਦੇ ਹੋਸਟਲ ਨੇੜੇ ਸੀ ਤਾਂ ਵੀ ਚੀਕ ਚਿਹਾੜਾ ਜ਼ਿਆਦਾ ਪਾ ਦਿੰਦੇ ਸੀਗੇ, ਕੋਈ ਰੋਕਣ ਵਾਲਾ ਤਾਂ ਸੀ ਨਹੀਂ। ਤੇ ਮੈਨੂੰ ਆਖਦੇ ਜੀ ਨਹੀਂ ਨਹੀਂ, ਤੁਹਾਨੂੰ ਸਾਹਿਬ ਨੇ ਤਾਂ ਸੱਦਿਆ ਵੀ ਉਹ ਤੰਬੇ ਵਾਲੇ ਨੂੰ ਲੈ ਕੇ ਆਓ।
ਜੁਰਮ।
ਹਾਂ ਮੈਂ ਮਨ 'ਚ ਕੀਤਾ ਵੀ Balkaur Singh ਤੇਰੇ ਤਾਂ ਇਹ ਨਾ ਚਾਦਰੇ 'ਚ ਉਲਝ ਗਿਆ ਤੇ ਇਹਦੀ ਤਸੱਲੀ ਕਰਾ ਦੇ। ਮੈਂ ਇੰਨੇ 'ਚ ਮਾਨਸਿਕ ਤੌਰ ਤੇ ਸੰਭਲ ਗਿਆ।
ਹੂੰ
ਐ ਤੁਰ ਕੇ ਉਹਦੇ ਦਫ਼ਤਰ ਚਲੇ ਗਏ, 15 ਕੁ ਮਿੰਟ ਬਾਹਰ ਉਹਨੂੰ ਉਡੀਕੇ। ਤੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਜਾਓ, ਜਦੋਂ ਤੁਸੀਂ ਸਰਕਾਰੀ ਦਫ਼ਤਰ ਜਾਓ ਨਾ, ਤੁਹਾਨੂੰ ਜਾਂਦਿਆਂ ਸਾਰ ਨਹੀਂ ਬੁਲਾਉਂਦੇ, ਤੁਹਾਨੂੰ 15 ਕੁ ਮਿੰਟ ਬਾਹਰ ਖੜਾਉਂਦੇ ਆ।
ਹੂੰ ਹੂੰ। ਤਸੱਲੀ ਕਰਾਵਾਂ
ਹਾਂ ਵੀ ਪਤਾ ਲੱਗੇ ਤੂੰ ਸਾਡੀ ਮਰਜ਼ੀ ਨਾਲ ਹੀ ਅੰਦਰ ਆ ਸਕਦਾ ਤੇ ਤੇਰੀ ਕੀ ਔਕਾਤ ਹੈ।
ਕਿਆ ਚੀਜ਼।
ਭਾਵੇਂ ਤੂੰ ਪਬਲਿਕ ਦਾ ਬੰਦਾ, ਪਰ ਅੰਦਰ ਜਿਹੜੇ ਪਬਲਿਕ ਸਰਵੈਂਟ ਬੈਠੇ ਆ ਉਹ ਤੈਨੂੰ ਆਪਦੀ ਮਰਜ਼ੀ ਨਾਲ ਅੰਦਰ ਜਾਣ ਦੇਣਗੇ।
ਹੂੰ
15 ਕੁ ਮਿੰਟਾਂ ਬਾਅਦ ਜੀ ਉਹਨਾਂ ਨੇ ਮੈਨੂੰ ਸੱਦ ਲਿਆ
ਹੂੰ
ਤੇ ਮੈਂ ਕੁੰਡਾ ਖੜਕਾ ਕੇ ਗਏ, ਪੰਜਾਬੀ 'ਚ ਕਿਹਾ ਵੀ ਮੈਂ ਅੰਦਰ ਆ ਸਕਦਾ?
ਹੂੰ। ਉਹ ਦੇਖਦੇ ਹੁਣ ਵੀ ਇਹ ਕਿਹੜਾ ਆ ਗਿਆ।
ਅੰਗਰੇਜ਼ੀ ਬੋਲਿਆ ਤਾਂ ਯੈਸ।
ਹੂੰ
ਮੈਂ ਬਹਿ ਗਿਆ। ਮੈਂ ਹੀ ਸਵਾਲ ਕੀਤਾ, ਮੈਂ ਜੀ ਤੁਹਾਡਾ ਸੁਨੇਹਾ ਹੁਕਮ ਪਹੁੰਚਿਆ ਮੈਨੂੰ, ਮੈਂ ਅੰਗਰੇਜ਼ੀ ਮਹਿਕਮੇ ਚੋਂ ਸੱਦ ਕੇ ਲਿਆਏ ਨੇ। ਆਂਹਦਾ ਹਾਂ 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 ਹਾਂ।
ਹੂੰ
ਮੈਂ ਜੀ ਹੁਕਮ ਹੁਕਮ ਨਹੀਂ, ਗੱਲ ਇਹ ਹੈ ਵੀ ਹਰੇਕ ਚੀਜ਼ ਦੇ ਵਿੱਚ ਆਪਣਾ ਅਨੁਸ਼ਾਸਨ ਹੁੰਦਾ ਹੈ, ਡਿਸਪਲਿਨ ਹੁੰਦਾ ਹੈ।
ਹੂੰ ਹੂੰ।
ਡਿਸਪਲਿਨ ਸ਼ਬਦ ਅੰਗਰੇਜ਼ੀ ਤਾਂ ਬੋਲਣੀ ਬੋਲਣੀ ਸੀ ਨਾ। ਮੈਂ ਉਹਨੇ ਡਿਸਪਲਿਨ ਕਿਹਾ, ਮੈਂ ਕਿਹਾ ਜੀ ਬਿਲਕੁਲ ਹਰ ਕੌਮ ਦਾ, ਹਰ ਇਨਸਾਨ ਦਾ, ਹਰ ਮਹਿਕਮੇ ਦਾ, ਹਰ ਸੰਸਥਾ ਦਾ ਇੱਕ ਸ਼ਾਸਨ ਹੁੰਦਾ ਹੈ, ਇੱਕ ਅਨੁਸ਼ਾਸਨ ਹੁੰਦਾ ਹੈ, ਇੱਕ ਪ੍ਰਸ਼ਾਸਨ ਹੁੰਦਾ ਹੈ।
ਹੂੰ।
ਮੈਂ ਕਿਹਾ ਜੇ ਉਹਨਾਂ ਦੇ ਉੱਤੇ ਦੁਸ਼ਾਸਨ ਬੈਠਾ ਹੋਵੇ ਫਿਰ ਕੀ ਹਾਲ ਹੋਵੇ।
ਕਿਆ ਬਾਤ ਹੈ।
ਮੈਂ ਜਦੋਂ ਚਾਰ ਸ਼ਬਦ ਅੰਗਰੇਜ਼ੀ ਆਪਣੇ ਸੰਸਕ੍ਰਿਤ ਵਾਲੇ ਨੂੰ ਸੁਣਾਏ, ਕਿਉਂਕਿ ਮੈਂ ਤਾਂ ਫਿਰ ਉਹਨਾਂ ਨੂੰ ਦੁਸ਼ਾਸਨ ਦੇ ਰੂਪ 'ਚ ਵੇਖ ਲਿਆ।
ਹੂੰ।
ਜਿੱਥੇ ਦੁਸ਼ਾਸਨ ਬੈਠਾ ਹੋਵੇ ਉੱਥੇ ਦ੍ਰੋਪਦੀ ਦਾ ਚੀਰ ਹਰਨ ਹੋਣਾ ਹੀ ਹੋਣਾ, ਭਾਵੇਂ ਉੱਥੇ 16 ਕਲਾ ਕ੍ਰਿਸ਼ਨ ਭਗਵਾਨ ਕਿਉਂ ਨਾ ਬੈਠਾ ਹੋਵੇ, ਚੀਰ ਹਰਨ ਹੋਣਾ ਤੇ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਵੀ ਯੁੱਧ ਹੋਣਾ ਤੇ 18 ਖੂਹਣੀਆਂ ਫੌਜ ਵੀ ਖਰਾਬ ਕਰ ਲੈਣੀ ਹੈ।
ਹੂੰ। ਹੂੰ।
ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹੇ। ਉਹਨੂੰ ਪਤਾ ਵੀ ਕੂੜ ਤੇ ਅੱਗ ਇੱਧਰਲੇ ਲੋਕ ਹੀ ਝੱਲ ਸਕਦੇ ਆ, ਉੱਥੇ ਚੌਧਰ ਕਰੀ ਜਾਂਦਾ। ਇੰਗਲੈਂਡ ਵਾਲਿਆਂ ਦਾ ਝੱਲਣਾ ਨਹੀਂ, ਅਮਰੀਕਾ ਵਾਲਿਆਂ ਨੇ ਨਹੀਂ ਝੱਲਣਾ, ਰੂਸ ਨੇ ਨਹੀਂ ਝੱਲਣਾ, ਚੀਨ ਨੇ ਨਹੀਂ ਝੱਲਣਾ, ਜਾਪਾਨ ਨੇ ਨਹੀਂ ਝੱਲਣਾ। ਮੈਂ ਉਹਦੇ ਨਾਲ ਜਦੋਂ ਗੱਲਾਂ ਬਾਤਾਂ ਕੀਤੀਆਂ, ਮੈਂ ਕਿਹਾ ਜੀ ਹੁਣ ਦੱਸੋ। ਆਂਹਦਾ ਫਿਰ ਵੀ, ਮੈਂ ਕਿਹਾ ਜੀ ਗੱਲ ਇਸ ਤਰ੍ਹਾਂ ਹੈ, ਮੇਰੇ ਕਰਮਾਂ ਨੂੰ ਉੱਥੇ ਮਹਾਤਮਾ ਗਾਂਧੀ ਦੀ ਫੋਟੋ ਲੱਗੀ ਸੀ ਉਹਦੇ ਪਿੱਛੇ।
ਹੂੰ।
ਅੱਜ ਕੱਲ੍ਹ ਸਾਰੇ ਦਫ਼ਤਰਾਂ 'ਚ ਉਸ ਵਕਤ ਮਹਾਤਮਾ ਗਾਂਧੀ ਦੀ ਫੋਟੋ ਪੱਕੀ ਲੱਗੀ ਹੁੰਦੀ ਸੀ। ਉਹ ਮਹਾਤਮਾ ਗਾਂਧੀ ਦੀ ਫੋਟੋ ਦੇ ਵਿੱਚ ਚੂਕੜੇ ਜਿਹੜੇ ਜਿਹੜੇ ਕੰਨ ਦਿਸਦੇ ਆ, ਕੁੜਤਾ ਪਾਇਆ ਨਹੀਂ, ਕੱਲੀ ਧੋਤੀ ਪਾਈ ਹੁੰਦੀ ਆ, ਹੱਥ 'ਚ ਉਹਦੇ ਸੋਟੀ ਫੜੀ ਹੁੰਦੀ ਆ।
ਹੂੰ।
ਉਹ ਜਦੋਂ ਮੈਂ ਵੇਖਿਆ, ਮੈਂ ਕਿਹਾ ਜੀ ਉਹ ਵੇਖੋ ਮਹਾਤਮਾ ਗਾਂਧੀ ਹੈ, ਆਪਣੇ ਭਾਰਤ ਦਾ ਬਾਪੂ, ਫਾਦਰ ਆਫ the nation. ਮੈਂ ਕਿਹਾ ਜੀ ਇਹ ਵੇਖੋ ਗੁਜਰਾਤ ਕਾਠੀਆਵਾੜ ਦੀ ਰਿਆਸਤ ਦੇ ਦੀਵਾਨ ਦਾ ਮੁੰਡਾ ਸੀ, ਇਹ ਕੋਈ ਨੰਗ ਪੁੱਤ ਚੋਰਾਂ ਨਾਲ ਨਹੀਂ ਖੇਡਦਾ ਸੀ। ਦੀਵਾਨ ਹੁੰਦਾ ਪ੍ਰਧਾਨ ਮੰਤਰੀ, ਤੇ ਉਹਦਾ ਪੁੱਤ ਹੋਵੇ, ਬਾਹਰ ਪੜ੍ਹਿਆ ਹੋਵੇ, ਬਾਰ ਐਟ ਲਾ ਹੋਵੇ। ਮੈਂ ਕਿਹਾ ਜੀ ਕੀ ਉਹਨੂੰ ਪਤਲੂਨ ਪਾਉਣੀ ਨਹੀਂ ਆਉਂਦੀ?
ਹੂੰ।
ਉਹ ਮੈਂ ਧੋਤੀ ਪਾਈ ਫਿਰਦਾ। ਮੈਂ ਕਿਹਾ ਇਹਦੀ ਤਾਂ ਤੁਸੀਂ ਲਾਰਡ ਮਕਾਲੇ ਦੀ ਫੋਟੋ ਲਾਓ, ਜਿਹੜੀ ਨੇ ਮੈਂ ਯੂਨੀਵਰਸਿਟੀ ਬਣਾਈ ਹੈ, ਜਿਹਦੇ ਕਰਕੇ ਯੂਨੀਵਰਸਿਟੀ ਬਣੀ ਹੈ, ਜਿਹਦੇ ਕਰਕੇ ਅੰਗਰੇਜ਼ੀ ਲਾਗੂ ਹੋਈ ਹੈ, ਜਿਹਦੇ ਕਰਕੇ ਅੰਗਰੇਜ਼ੀ ਕਾਨੂੰਨ, ਅੰਗਰੇਜ਼ੀ ਰਾਜ ਪੂਰੇ ਦਾ ਪੂਰਾ 200 ਵਰੇ 198 ਵਰੇ ਤੱਕ ਚੱਲਿਆ। ਮੈਂ ਜੀ ਮੈਨੂੰ ਹੁਣ ਹੁਕਮ ਦੱਸੋ। ਝਾਕੇ ਠਾਂ ਤਾਂ ਵੀ ਮੈਂ ਹੁਣ ਇਹਨੂੰ ਕੀ ਆਖਾਂ। ਮੈਂ ਜੀ ਮੈਨੂੰ ਦੱਸ ਦਿਓ, ਸਾਨੂੰ ਇਹਨੇ ਇਹ ਸਾਡੇ ਗਲ 'ਚ ਨਾ ਮਰਿਆ ਸੱਪ ਪਾਓ। ਮੈਂ ਕਿਹਾ ਅਸੀਂ ਤੈਨੂੰ ਵੈਸੇ ਹੀ ਨਫ਼ਰਤ ਕਰਦੇ ਹਾਂ, ਤੁਸੀਂ ਪਾਈ ਫਿਰੋ ਆਪਦੀ ਬੁੱਕਲ 'ਚ ਸੱਪ ਪਾਲੀ ਫਿਰੋ। ਜਦੋਂ ਉਹਨੂੰ ਇੰਨੀਆਂ ਗੱਲਾਂ ਕਹੀਆਂ ਚੁੱਪ ਕਰ ਗਿਆ।